ਸਿੱਖ ਕੌਮ ਦੇ ਬਹੁਤ ਹੀ ਮਹਾਨ ਸ਼ਹੀਦ ਭਾਈ ਤਾਰੂ ਸਿੰਘ ਜੀ, ਜਿਨ੍ਹਾਂ ਦੀ ਖੋਪੜੀ ਲਾਹ ਕੇ ਸ਼ਹੀਦ ਕੀਤਾ ਗਿਆ ਸੀ, ਉਹਨਾਂ ਦੇ ਇਲਾਕੇ ਦੇ ਵਿੱਚ ਉਸ ਧਰਤੀ ਤੇ ਅੱਜ ਆਪਾਂ ਦਰਸ਼ਨ ਕਰਨ ਆਏ ਹਾਂ। ਇਹ ਰਸਤਾ ਭਿੱਖੀਵਿੰਡ ਤੋਂ ਹੁੰਦਾ, ਪਹੁਵਿੰਡ ਤੋਂ ਹੁੰਦਾ ਹੋਇਆ ਬਾਰ-ਬਾਰ ਖੇਤਾਂ ਵਾਲੇ ਪਾਸੇ ਨੂੰ ਆ। ਇਹ ਭਾਈ ਤਾਰੂ ਸਿੰਘ ਜੀ ਦਾ ਸ਼ਹੀਦੀ ਸਥਾਨ ਤੁਸੀਂ ਕੈਮਰੇ 'ਚ ਦੂਰ ਤੱਕ ਵੇਖ ਸਕਦੇ ਹੋ, ਦਰਸ਼ਨ ਤੁਹਾਨੂੰ ਹੁੰਦੇ ਹੋਣਗੇ। ਇਹ ਪਿੰਡ ਤੋਂ ਕਿਉਂ ਦੂਰ ਸੀ, ਕਿਉਂ ਇੰਨੀ ਹਟਵਾਂ ਬਣਿਆ, ਇੱਥੇ ਸ਼ਹਾਦਤ ਕਿਉਂ ਹੋਈ, ਇਹ ਕੁਝ ਸਵਾਲ ਜਿਹੜੇ ਨੇ ਜਵਾਬ ਵੀ ਮੰਗਦੇ ਨੇ। ਅੱਜ ਅਸੀਂ ਆਪਣੇ ਪਰਿਵਾਰ ਦੇ ਨਾਲ ਇਹਨਾਂ ਸਥਾਨਾਂ ਦੇ ਦਰਸ਼ਨਾਂ ਨੂੰ ਆ ਰਹੇ ਹਾਂ। ਆਪਾਂ ਗੁਰਦੁਆਰਾ ਸਾਹਿਬ ਦੀ ਹਦੂਦ ਵਿੱਚ ਪਹੁੰਚ ਚੁੱਕੇ ਹਾਂ ਦਰਸ਼ਨ ਕਰਨ ਦੇ ਲਈ। ਇਹ ਗੁਰਦੁਆਰਾ ਸਾਹਿਬ ਦਾ ਬਾਹਰੀ ਦ੍ਰਿਸ਼ ਜਿਹੜਾ ਆ, ਬਹੁਤ ਹੀ ਸ਼ਾਨਦਾਰ ਗੁਰਦੁਆਰਾ ਸਾਹਿਬ ਦੀ ਇਮਾਰਤ ਜਿਹੜੀ ਆ ਬਣੀ ਹੋਈ ਆ ਤੇ ਦੂਰ ਤੱਕ ਆਪਾਂ ਇੱਥੋਂ ਵੇਖ ਸਕਦੇ ਹਾਂ। ਗੁਰਦੁਆਰਾ ਸਾਹਿਬ ਦੇ ਦਰਸ਼ਨ ਦੀਦਾਰ ਕਰਨ ਲਈ ਪਹੁੰਚੇ ਹੋਏ ਹਾਂ। ਇਹ ਗੁਰਦੁਆਰਾ ਸਾਹਿਬ ਦੀ ਬਾਹਰੀ ਇਮਾਰਤ। ਅਸੀਂ ਆਪਣੀ ਗੱਡੀ ਤੇ ਵੀ ਪੰਜਾਬੀ ਬੋਲੀ ਬਹਾਦਰਾਂ, ਵਿਦਵਾਨਾਂ ਤੇ ਅਮੀਰ ਲੋਕਾਂ ਦੀ ਬੋਲੀ ਦਾ ਇੱਕ ਸਟਿੱਕਰ ਵੀ ਲਾਇਆ ਹੋਇਆ। ਗੁਰਦੁਆਰਾ ਸਾਹਿਬ ਦਾ ਤੁਸੀਂ ਵੇਖ ਸਕਦੇ ਹੋ, ਬਿਲਕੁਲ ਲਾਹੌਰ ਦੇ ਨਜ਼ਦੀਕ ਆ। ਆਪਾਂ ਹਿਸਟਰੀ ਦੀ ਗੱਲ ਜ਼ਰੂਰ ਕਰਾਂਗੇ ਇਹਦੇ ਵਿੱਚ। ਇਹ ਲਾਹੌਰ ਤੇ ਕਸੂਰ ਸ਼ਹਿਰ ਜਿਹੜਾ ਵਾ, ਇੱਥੋਂ ਬਿਲਕੁਲ ਹੀ ਨੇੜੇ ਨੇੜੇ ਹੀ ਪੈ ਜਾਂਦੇ ਨੇ, ਲਾਹੌਰ ਦੇ ਬਾਰਡਰ ਤੇ ਹੀ ਪੈ ਜਾਂਦਾ ਹੈ। ਸੰਗਤਾਂ ਬਹੁਤ ਇੱਥੇ ਦਰਸ਼ਨ ਦੀਦਾਰ ਕਰਨ ਆ ਰਹੀਆਂ ਨੇ। ਗੁਰਦੁਆਰਾ ਸਾਹਿਬ ਤਪ ਅਸਥਾਨ ਸ਼ਹੀਦ ਭਾਈ ਤਾਰੂ ਸਿੰਘ ਜੀ, ਪਿੰਡ ਪੂਹਲਾ ਲਿਖਿਆ, ਵੈਸੇ ਪੋਹਵਿੰਡ ਵੀ ਇਸ ਦਾ ਪਿੰਡ ਦੇ ਬਾਰੇ ਕਿਹਾ ਜਾਂਦਾ। ਇਹ ਪਿੰਡ ਤੋਂ ਬਾਹਰ-ਬਾਹਰ ਦਾ ਇਲਾਕਾ ਜਿੱਥੇ ਭਾਈ ਤਾਰੂ ਸਿੰਘ ਜੀ ਜਿਹੜੇ ਹੀ ਸਿੰਘਾਂ ਨੂੰ ਸੇਵਾ ਕਰਿਆ ਕਰਦੇ ਸਨ, ਕਿਉਂਕਿ ਜਦੋਂ ਮੁਗਲ ਹਕੂਮਤ ਨੇ ਸਿੱਖਾਂ ਤੇ ਬਹੁਤ ਸਾਰੇ ਅੱਤਿਆਚਾਰ ਕੀਤੇ ਤੇ ਸਿੰਘ ਜਿਹੜੇ ਜੰਗਲਾਂ ਵਿੱਚ ਅਲੋਪ ਹੋ ਗਏ ਸਨ, ਕਿਉਂਕਿ ਉਦੋਂ ਬਹੁਤ ਸਾਰੇ ਜਿਹੜੇ ਚੌਧਰੀ ਹੈਗੇ ਸੀ, ਜਿਨ੍ਹਾਂ ਦੇ ਵਿੱਚ ਹਰਭਗਤ ਨਿਰੰਜਣੀਏ ਵਰਗੇ ਗੱਦਾਰ ਲੋਕ, ਹਿੰਦੂ ਲੋਕ ਕੁਝ ਕੁ, ਕਿਉਂਕਿ ਸਾਰੇ ਕੌਮ 'ਚ ਗਲਤ ਲੋਕ ਨਹੀਂ ਹੋਇਆ ਕਰਦੇ, ਥੋੜ੍ਹੇ ਜਿਹੇ ਲੋਕ ਹੀ ਕੌਮਾਂ 'ਚ ਗਲਤ ਹੁੰਦੇ ਨੇ। ਹਰਭਗਤ ਨਿਰੰਜਣੀਆ ਵੀ ਇੱਕ ਉਹ ਗੱਦਾਰ ਸੀ ਜਿਹੜਾ ਲਾਹੌਰ ਸਰਕਾਰ ਨਾਲ ਰਲਿਆ ਹੋਇਆ ਸੀ। ਗੁਰਦੁਆਰਾ ਸਾਹਿਬ ਦਾ ਬਹੁਤ ਹੀ ਸ਼ਾਨਦਾਰ ਦ੍ਰਿਸ਼ ਜੋ ਸਾਰੇ ਪਾਸਿਓਂ ਤੋਂ ਹੀ ਬੜਾ ਮਨਮੋਹਣਾ ਤੇ ਭਾਈ ਤਾਰੂ ਸਿੰਘ ਦੀ ਮਿੱਠੀ ਯਾਦ ਨੂੰ ਯਾਦ ਕਰਾਉਂਦਾ ਆ। ਆਓ ਦਰਸ਼ਨ ਦੀਦਾਰ ਕਰਦੇ ਹਾਂ। ਗੁਰੂ ਸਾਹਿਬ ਜੀ ਸੁਸ਼ੋਭਿਤ ਨੇ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਸਿੰਘਾਂ ਦੀ ਮਿੱਠੀ ਯਾਦ ਵਿੱਚ ਨਗਾੜਾ ਵੀ ਇੱਥੇ ਸੁਸ਼ੋਭਿਤ ਆ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੰਗਤਾਂ ਨੂੰ ਦਰਸ਼ਨ ਦੇਣ ਲਈ ਬਿਰਾਜਮਾਨ ਨੇ। ਗੁਰਦੁਆਰਾ ਸਾਹਿਬ ਦੀ ਬਹੁਤ ਹੀ ਸ਼ਾਨਦਾਰ ਇਮਾਰਤ ਅੰਦਰੋਂ ਇੱਥੇ ਸੰਗਤਾਂ ਜਿਹੜੀਆਂ ਨੇ ਬਹੁਤ ਭਾਰੀ ਗਿਣਤੀ ਵਿੱਚ ਪਹੁੰਚ ਰਹੀਆਂ ਨੇ, ਦਰਸ਼ਨ ਕਰ ਰਹੀਆਂ ਨੇ।
ਹੁਣ ਇੱਥੇ ਸਵਾਲ ਖੜਾ ਹੁੰਦਾ ਆ ਕਿ ਭਾਈ ਤਾਰੂ ਸਿੰਘ ਜੀ ਦੀ ਉਮਰ ਕਿੰਨੀ ਸੀ ਜਦੋਂ ਉਹਨਾਂ ਦੀ ਸ਼ਹਾਦਤ ਹੋਈ? ਇਤਿਹਾਸ ਪੜ੍ਹਨ ਸੁਣਨ ਵਾਲਿਆਂ ਦੇ ਮੁਤਾਬਕ ਉਹਨਾਂ ਦੀ ਉਮਰ ਕੋਈ ਪੱਚੀ ਸਾਲ ਦੇ ਕਰੀਬ ਸੀ ਤੇ ਪੱਚੀ ਸਾਲ ਦੇ ਵਿੱਚ ਏਡੀ ਵੱਡੀ ਸ਼ਹਾਦਤ ਦਿੱਤੀ ਗਈ। ਇਹ ਉਦੋਂ ਸਾਰਾ ਹੀ ਜੰਗਲ ਦਾ ਹੀ ਇਲਾਕਾ ਸੀ, ਕਿਉਂਕਿ ਇਤਿਹਾਸ ਦੇ ਪੰਨਿਆਂ ਦੇ ਮੁਤਾਬਕ, ਜੋ ਇੱਥੇ ਵੀ ਇਤਿਹਾਸ ਲਿਖਿਆ ਗਿਆ ਆ, ਉਹਦੇ ਦੱਸਣ ਦੇ ਮੁਤਾਬਕ ਭਾਈ ਸਾਹਿਬ ਸ਼ੁਰੂ ਤੋਂ ਹੀ ਬੜੀ ਧਾਰਮਿਕ ਬਿਰਤੀ ਵਾਲੇ ਸਨ ਤੇ ਸਿੰਘਾਂ ਨੂੰ ਜ਼ਕਰੀਆ ਖਾਨ ਲਾਹੌਰ ਦਾ ਜਿਹੜਾ ਸੂਬੇਦਾਰ ਸੀ ਤੇ ਹਰ ਭਗਤ ਨਿਰੰਜਣੀਏ ਵਰਗੇ ਗਦਾਰ ਲੋਕ ਸਨ, ਜਿਨ੍ਹਾਂ ਨੇ ਸਿੱਖਾਂ ਦੀਆਂ ਸੂਹਾਂ ਸੂਹਾਂ ਦਿੰਦੇ ਸੀ, ਗਦਾਰੀਆਂ ਕਰਕੇ ਉਹਨਾਂ ਨੂੰ ਸ਼ਹੀਦ ਕਰਵਾਉਂਦੇ ਸੀ। ਇਹ ਸਮਾਂ ਆਪਣੀ ਚਾਲ ਚੱਲਦਾ ਗਿਆ। ਜ਼ਕਰੀਆ ਖਾਨ ਦੇ ਜਿਹੜਾ ਸੀ ਉਹ ਅੱਗੇ ਹੀ ਸਿੱਖਾਂ ਦਾ ਵੈਰੀ ਸੀ, ਬਣਿਆ ਬੈਠਾ ਸੀ, ਲੇਕਿਨ ਜਦੋਂ ਪੱਟੀ ਦੇ ਵਿੱਚ ਜਿਹੜੀਆਂ ਕੁੜੀਆਂ ਜਿਹੜੀਆਂ ਸੀ ਉਹਨਾਂ ਨੂੰ ਚੁੱਕ ਕੇ ਜਿਹੜਾ ਸੀ ਉਸਮਾਨ ਖਾਂ ਉਹ ਲੈ ਆਉਂਦਾ ਸੀ ਤੇ ਉਹਨਾਂ ਦੇ ਨਾਲ ਚੰਗਾ ਨਹੀਂ ਸੀ ਕਰਦਾ। ਇਸੇ ਤਰ੍ਹਾਂ ਹੀ ਇੱਕ ਰਹੀਮ ਬਖਸ਼ ਸਾਡਾ ਮੁਸਲਮਾਨ ਵੀਰ, ਉਹਦੀ ਲੜਕੀ ਜਿਹੜੀ ਸੀ ਉਹਨੂੰ ਵੀ ਉਸਮਾਨ ਖਾਂ ਚੁੱਕ ਲਿਆਇਆ ਇਤਿਹਾਸ ਦੇ ਪੰਨਿਆਂ ਦੇ ਮੁਤਾਬਕ। ਤੇ ਰਹੀਮ ਬਖਸ਼ ਜਿਹੜਾ ਸੀ ਉਹ ਫਿਰ ਭਾਈ ਸਾਹਿਬ ਕੋਲ ਆਇਆ, ਕਿਉਂਕਿ ਭਾਈ ਸਾਹਿਬ ਜੀ ਜਿਹੜੇ ਸੀ ਸਾਰੀਆਂ ਹੀ ਕੌਮਾਂ ਦਾ ਸਤਿਕਾਰ ਕਰਦੇ ਸੀ, ਪਿਆਰ ਕਰਦੇ ਸਨ, ਉਹਨਾਂ ਨੂੰ ਬੜਾ ਅਦਬ ਦਿੰਦੇ ਸਨ। ਤੇ ਉਹ ਫਿਰ ਜਦੋਂ ਉਹਨਾਂ ਨੂੰ ਲੈ ਕੇ ਆਇਆ ਤੇ ਫਿਰ ਭਾਈ ਸਾਹਿਬ ਨੇ ਉਸਮਾਨ ਖਾਨ ਨੂੰ ਸੋਧਿਆ। ਉਸਮਾਨ ਖਾਨ ਨੂੰ ਜਿਹੜਾ ਸੀ ਉਹ 'ਤੇ ਹਮਲਾ ਕੀਤਾ ਤੇ ਉਹਨੂੰ ਲੜਕੀ ਨੂੰ ਬਾਇੱਜ਼ਤ ਲੈ ਕੇ ਆਂਦਾ ਅਤੇ ਜਦੋਂ ਲੈ ਕੇ ਆਏ ਤੇ ਨਾਲ ਹੀ ਉਹਨੂੰ ਆਪਣੀ ਭੈਣ ਬਣਾਉਣ ਦਾ, ਭੈਣ ਦਾ ਖਿਤਾਬ ਦਿੱਤਾ ਤੇ ਉਹਦੀ ਸ਼ਾਦੀ ਜਿਹੜੀ ਸੀ ਮੁਸਲਮਾਨ ਧਰਮ ਦੇ ਮੁਤਾਬਕ ਕਰ ਦਿੱਤੀ। ਇਹ ਗੱਲ ਜਿਹੜਾ ਸੀ ਹਰਭਗਤ ਨਿਰੰਜਣੀਆਂ, ਹਰਭਗਤ ਨਿਰੰਜਣੀਆਂ ਕੌਣ ਸੀ? ਇੱਕ ਹਿੰਦੂ ਪਰਿਵਾਰ ਨਾਲ ਸੰਬੰਧਿਤ ਰੱਖਦਾ ਸੀ, ਕਿਉਂਕਿ ਸਾਰੀਆਂ ਕੌਮਾਂ ਵਿੱਚ ਸਾਰੇ ਲੋਕ ਨਹੀਂ ਮਾੜੇ ਹੁੰਦੇ। ਬਹੁਤ ਸਾਰੀ ਗਿਣਤੀ 'ਚ ਹਿੰਦੂ ਲੋਕ ਚੰਗੇ ਰਹੇ ਨੇ, ਬਹੁਤ ਸਾਰੇ ਮੁਸਲਮਾਨ ਵੀਰ ਚੰਗੇ ਰਹੇ ਸਿੱਖਾਂ ਦੇ ਨਾਲ ਖਾਸ ਕਰਕੇ। ਫਿਰ ਜਦੋਂ ਇਤਿਹਾਸ ਦੇ ਪੰਨਿਆਂ ਦੇ ਮੁਤਾਬਕ ਜਦੋਂ ਇਹਨਾਂ ਨੇ ਹਰਭਗਤ ਨਿਰੰਜਣੀਏ ਲਾਹੌਰ ਦੇ ਜਾ ਕੇ ਸੀ I D ਦਿੱਤੀ ਕਿ ਇੱਥੇ ਸਿੰਘਾਂ ਨੂੰ ਲੰਗਰ ਪ੍ਰਸ਼ਾਦੇ ਛਕਾਇਆ ਜਾਂਦਾ, ਸਿੰਘ ਨੂੰ ਸ਼ਹੀਦ ਕਰ ਦਿੱਤਾ ਜਾਵੇ। ਅੱਜ ਵੀ ਜੇ ਤੁਸੀਂ ਜਦੋਂ ਇਸ ਸਥਾਨ 'ਤੇ ਆਓਗੇ ਤੁਹਾਨੂੰ ਇਹ ਪਿੰਡ ਤੋਂ ਬਾਹਰ ਦਿਸੇਗਾ, ਕਿਉਂਕਿ ਇਹ ਪਿੰਡ ਤੋਂ ਇਸ ਕਰਕੇ ਕਿਉਂਕਿ ਇਹ ਸਾਰਾ ਇਲਾਕਾ ਉਦੋਂ ਜੰਗਲ ਦਾ ਇਲਾਕਾ ਸੀ, ਇਸ ਕਰਕੇ ਇਹਨੂੰ ਬਾਹਰਲੇ ਵਾਲੇ ਪਾਸੇ ਬਣਾਇਆ ਗਿਆ। ਹੁਣ ਪੱਚੀ ਸਾਲ ਦੀ ਉਮਰ ਵਿੱਚ ਏਡੀ ਵੱਡੀ ਕੁਰਬਾਨੀ ਦੇਣੀ ਤੇ ਜ਼ਕਰੀਆ ਖਾਨ ਨੇ ਫਿਰ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਕਿ ਕੀ ਕੀਤਾ। ਸਿੰਘ ਦੇ ਵਾਲ ਮੰਗ ਲਏ ਤੇ ਲੇਕਿਨ ਸਿੰਘ ਨੇ ਆਪਣੀ ਖੋਪਰੀ ਜਿਹੜੀ ਸੀ ਦੇਣੀ ਪ੍ਰਵਾਨ ਕਰ ਲਈ। ਫਿਰ ਹੋਇਆ ਕੀ ਕਿ ਜਦੋਂ ਖੋਪਰੀ ਸਿੰਘ ਦੀ, ਭਾਈ ਤਾਰੂ ਸਿੰਘ ਦੀ ਲਾਹੀ ਗਈ ਜਾਂ ਲੱਥ ਲਾਹ ਦਿੱਤੀ ਗਈ, ਉਸ ਸਮੇਂ ਕਿਹਾ ਜਾਂਦਾ ਕਿ ਨਾਲ ਹੀ ਜ਼ਕਰੀਆ ਖਾਨ ਨੂੰ ਬੰਨ ਪੈ ਗਿਆ।
ਬਾਥਰੂਮ ਦਾ ਬੰਨ ਪੈ ਗਿਆ, ਉਹਨੂੰ ਬਾਥਰੂਮ ਨਾ ਆਵੇ ਤਾਂ ਉਹ ਬਹੁਤ ਹੀ ਪਰੇਸ਼ਾਨ ਹੋ ਗਿਆ। ਤੇ ਫਿਰ ਸਿੰਘਾਂ ਨੇ ਕਿਹਾ ਜਾਂ ਲੋਕਾਂ ਨੇ ਕਿਹਾ ਕਿ ਤੂੰ ਇੱਕ ਬੇਗੁਨਾਹ ਨੂੰ ਇਹ ਜਿਹੜਾ ਵਾ ਸ਼ਹੀਦ ਸਿੰਘ ਦੇ ਨਾਲ ਆਹ ਕੁਛ ਕੀਤਾ, ਇਹਦੀ ਤੈਨੂੰ ਸਜ਼ਾ ਮਿਲੇਗੀ। ਤੇ ਫਿਰ ਕਿਹਾ ਜਾਂਦਾ ਕਿ ਫਿਰ ਉਹਨੇ ਬੜੀਆਂ ਮਾਫੀਆਂ ਮੰਗੀਆਂ, ਹੱਥ ਜੋੜੇ ਤੇ ਮਤਾ ਪਾਇਆ ਸਿੰਘਾਂ ਨੇ। ਤੇ ਕਿਹਾ ਜਾਂਦਾ ਕਿ ਫਿਰ ਹਰ ਭਗਤ ਨਿਰੰਜਣੀਏ ਨੂੰ ਕੋੜੇ ਮਾਰ-ਮਾਰ ਕੇ ਜਿਹੜਾ ਹੀ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਤੇ ਨਾਲ ਹੀ ਪ- ਇੱਕ ਜੁੱਤੀ ਲਿਆਂਦੀ ਗਈ ਜਿਹੜੀ ਜ਼ਕਰੀਆ ਖਾਨ ਦੇ ਸਿਰ ਵਿੱਚ ਮਾਰੀ ਜਾਂਦੀ ਸੀ ਤਾਂ ਕਿ ਉਹਦਾ ਬੰਨ ਖੁੱਲ੍ਹ ਜਾਵੇ। ਜਿਵੇਂ ਜਿਵੇਂ ਜੁੱਤੀ ਉਹਦੇ ਸਿਰ 'ਚ ਵੱਜਦੀ ਭਾਈ ਤਾਰੂ ਸਿੰਘ ਜੀ ਦੀ, ਤਾਂ ਉਵੇਂ ਉਵੇਂ ਉਹਦਾ ਬੰਨ ਖੁੱਲ੍ਹਦਾ ਗਿਆ, ਉਹਨੂੰ ਬਾਥਰੂਮ ਆਉਂਦਾ ਗਿਆ। ਕਹਿਣ ਤੋਂ ਭਾਵ ਕਿ ਕਹਿੰਦੇ ਇੰਨੇ ਉਹਦੇ ਛਿੱਤਰ ਵੱਜੇ ਤੇ ਉਹਦੀ ਨਾਲ ਹੀ ਮੌਤ ਹੋ ਗਈ, ਤਾਂ ਉਹ ਵੀ ਇਸ ਸੰਸਾਰ ਤੋਂ ਤੁਰਦਾ ਬਣਿਆ। ਤੇ ਇਤਿਹਾਸ ਦੇ ਪੰਨਿਆਂ ਦੇ ਮੁਤਾਬਕ ਅੱਜ ਜਦੋਂ ਅਸੀਂ ਇਹਨਾਂ ਸਥਾਨਾਂ ਦੇ ਦਰਸ਼ਨ ਕਰਨ ਆਉਂਦੇ ਹਾਂ ਤਾਂ ਫਿਰ ਇੱਥੇ ਅੱਜ ਪਵਿੱਤਰ ਸਰੋਵਰ ਵੀ ਬਣਿਆ ਹੋਇਆ, ਬਹੁਤ ਹੀ ਸ਼ਾਨਦਾਰ ਗੁਰਦੁਆਰਾ ਸਾਹਿਬ ਦੀ ਇਮਾਰਤ ਬਣੀ ਹੋਈ, ਲੰਗਰ ਚੱਲਦੇ ਨੇ, ਸੰਗਤਾਂ ਦੂਰੋਂ ਦੂਰੋਂ ਆ ਕੇ ਦਰਸ਼ਨ ਦੀਦਾਰ ਕਰਨ ਆਉਂਦੀਆਂ ਨੇ। ਇੰਜ ਦੀਆਂ ਵੀਡੀਓਜ਼ ਤੁਸੀਂ ਆਪਣੇ YouTube channel principal Bachittar Singh tarsika ਤੇ ਵੇਖ ਸਕਦੇ ਹੋ। ਇੱਥੇ ਇੱਕ ਪੁਰਾਤਨ ਖੂਹੀ ਹੈ ਜਿੱਥੋਂ ਸਿੰਘਾਂ ਨੂੰ ਪਾਣੀ ਪਿਲਾਇਆ ਜਾਂਦਾ ਸੀ। ਕਹਿਣ ਤੋਂ ਭਾਵ ਕਿ ਅੱਜ ਉਹ ਖੂਹੀ ਨੂੰ ਵੀ ਸਾਂਭਿਆ ਹੋਇਆ ਹੈ, ਕਿਸੇ ਨਾ ਕਿਸੇ ਰੂਪ ਦੇ ਵਿੱਚ ਆਪਾਂ ਦਰਸ਼ਨ ਕਰ ਸਕਦੇ ਹਾਂ। ਇੱਥੇ ਭਾਈ ਤਾਰੂ ਸਿੰਘ ਜੀ ਦਾ ਇਤਿਹਾਸ ਜਿਹੜਾ ਵਾ ਬਹੁਤ ਹੀ ਸ਼ਾਨਦਾਰ ਤਰੀਕੇ ਨਾਲ ਲਿਖਿਆ ਹੋਇਆ ਤੇ ਹਰ ਪਾਸੇ ਖਾਲਸੇ ਦੇ ਕੌਮੀ ਨੀਲੇ ਰੰਗ ਦੇ ਵੇਖਣ ਨੂੰ ਸਾਨੂੰ ਮਿਲਦਾ ਹੈ ਹਰ ਜਗ੍ਹਾ ਦੇ ਉੱਪਰ। ਅਨਮੋਲਜੀਤ ਸਿੰਘ ਨੇ ਖਾਲਸੇ ਦੇ ਖਾਲਸਾਈ ਨੀਲੇ ਰੰਗ ਦੀ ਦਸਤਾਰ ਸਿਰ ਤੇ ਸਜਾਈ ਹੋਈ ਆ। ਮੈਂ ਤੁਹਾਡਾ ਵੀਰ ਪ੍ਰਿੰਸੀਪਲ ਬਚਿੱਤਰ ਸਿੰਘ tarsika. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।